ਗ੍ਰੰਥ ਸਾਹਿਬ ਕੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਅਟੱਲ ਸਚਾਈਆਂ ਨੇ। ਮਹਾਰਾਜ ਨੇ ਦੁਨੀਆ ਭਰ ਦੀਆਂ ਜਿਹੜੀਆਂ ਸਚਾਈਆਂ ਨੇ, ਜੋ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਹੰਢਾਇਆ, ਜੋ ਹੋਰ ਰੱਬ ਦੇ ਪਿਆਰਿਆਂ ਨੇ ਹੰਢਾਇਆ, ਔਰ ਉਹ ਆਪਣੇ ਜੋ ਉਹਨਾਂ ਦਾ ਨਿਸ਼ਚਾ ਸੀ ਉਹਦੇ ਤੇ ਅਡੋਲ ਰਹੇ। ਮਹਾਰਾਜ ਨੇ ਹਰ ਇੱਕ ਗੱਲ ਨੂੰ ਪਰਖ ਕੇ ਤੇ ਸਾਨੂੰ ਇਹ ਸਿਧਾਂਤ ਦਿੱਤੇ, ਭਲਿਓ ਵੀ ਇਹ ਸਿਧਾਂਤ ਨੇ, ਇਹ ਵਿਚਾਰ ਨਹੀਂ ਨੇ। ਵਿਚਾਰ ਬਦਲ ਜਾਂਦੇ ਨੇ, ਸਿਧਾਂਤ ਨਹੀਂ ਬਦਲਦੇ ਹੁੰਦੇ। ਇਹ ਸਿਧਾਂਤ ਨੇ, ਇਹਨਾਂ ਨੇ ਕਦੇ ਬਦਲਣਾ ਨਹੀਂ ਹੈ। ਇਸੇ ਕਰਕੇ ਸਿਧਾਂਤ ਜਿਹੜਾ ਹੈ, ਉਹਦੇ ਨਾਲ ਤੂੰ ਛੇੜਛਾੜ ਨਹੀਂ ਕਰਨੀ। ਹੁਣ ਕਈ ਗੱਲਾਂ ਹੁੰਦੀਆਂ ਨੇ, ਕਾਲਪਨਿਕ ਗੱਲਾਂ ਹੁੰਦੀਆਂ ਨੇ ਕੋਈ ਗੱਲ ਸਮਝਾਉਣ ਵਾਸਤੇ, ਪਰ ਅਸੀਂ ਉਹ ਕਲਪਨਾ ਦੇ ਵਿੱਚ ਫਸ ਜਾਂਦੇ ਹਾਂ, ਜਿਹੜੀ ਅਸਲ ਗੱਲ ਹੁੰਦੀ ਹੈ ਉਹਦੇ ਤੱਕ ਅਸੀਂ